ਤੁਹਾਨੂੰ ਪਤਾ ਠੰਡ ਦਾ ਦਿਨ ਆ ਤੇ ਬਹੁਤ ਜ਼ਿਆਦਾ ਠੰਡ ਆ, ਸੂਰਜ ਨਿਕਲਿਆ ਨਹੀਂ, ਧੁੱਪ ਨਿਕਲੀ ਨਹੀਂ। ਤੇ ਮਾਂ ਨੂੰ ਮੋਟਰਸਾਈਕਲ ਤੇ ਦਵਾਈ ਦਵਾਉਣਾ ਸੀ, ਮੋਟਰਸਾਈਕਲ ਤੇ ਮਜਬੂਰੀ ਹੈ ਤੇ ਲਿਜਾ ਸਕਦੇ ਆ। ਤੇ ਮਾਤਾ ਕਹਿੰਦੀ ਨਹੀਂ ਜਾਣਾ, ਕਹਿੰਦੀ ਠੰਡ ਬਹੁਤ ਆ। ਮੈਂ ਕਿਹਾ ਮੂਹਰੇ ਤੇਰਾ ਪੁੱਤ ਪਹਾੜ ਬਣ ਕੇ ਬੈਠਾ ਹੋਊਗਾ, ਤੈਨੂੰ ਤਾਂ ਠੰਡ ਲੱਗਣੇ ਨਹੀਂ ਦਿੰਦਾ। ਠੀਕ ਆ ਅੰਮੀ, ਹੁਣ ਫਰਕ ਆ? ਹੁਣ ਹੋ ਜਾਣਾ ਠੀਕ, ਕੋਈ ਨਹੀਂ। ਇੱਕ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਤੇ ਮੈਂ ਉਹਨਾਂ ਲੋਕਾਂ ਦੇ ਮੂੰਹਾਂ ਤੇ ਵੀ ਜਿੰਦੇ ਲਾਤੇ ਜਿਹੜੇ ਲੋਕ ਗੰਦੇ ਲੋਕ, ਦੋ ਤਿੰਨ ਲੋਕ ਪਿੰਡ ਦੇ, ਮੇਰੇ ਜਦੋਂ ਪਿਓ ਮੁੱਕਿਆ ਸੀ, ਉਹਦੀ ਜਾਨ ਗਈ ਸੀ, ਬਹੁਤ ਮੈਨੂੰ ਮਾੜਾ ਦੱਸਦੇ ਸੀ, ਪਿਓ ਨਹੀਂ ਸਾਂਭਿਆ ਇਹਨਾਂ ਨੇ। ਤੇ ਅੱਜ ਉਹਨਾਂ ਦੇ ਮੂੰਹਾਂ ਤੇ ਮੈਂ ਜਿੰਦੇ ਲਾਤੇ। ਅੱਜ ਉਹ ਮੇਰੀਆਂ ਚੁਗਲੀਆਂ ਨਹੀਂ ਕਰਦੇ ਕਿ ਭਾਈ ਉਹ ਮੁੰਡਾ ਇੱਕ ਮਹੀਨੇ ਤੋਂ ਵੱਧ ਸਮਾਂ ਹੋ ਗਿਆ, ਦਿਨ ਰਾਤ ਆਪਣੀ ਮਾਂ ਨੂੰ ਕਿਵੇਂ ਸਾਂਭੀ ਫਿਰਦਾ, ਲਈ ਫਿਰਦਾ। ਤੇ ਸਭ ਤੋਂ ਵੱਡੇ ਮਾਂ-ਬਾਪ ਹੁੰਦੇ ਨੇ। ਤੇ ਅੱਜ ਦੇ ਟਾਈਮ ਕੋਈ ਆ ਸਰਵਣ ਪੁੱਤ ਬਹੁਤ ਘੱਟ ਨੇ, ਜਿਹੜੇ ਵੀ ਹੈਗੇ ਨੇ ਆਪਣੇ ਮਾਂ-ਬਾਪ ਨੂੰ ਸਾਂਭਦੇ ਆ, ਬਹੁਤ ਚੰਗੀ ਗੱਲ ਆ। ਮਾਂ ਦੱਸ ਦੇ ਆ ਕਿੰਨਾ ਸਾਂਭਦਾ ਮੈਂ?
ਬਹੁਤ ਸਾਂਭਦਾ ਪੁੱਤ ਮੈਨੂੰ।
ਹਾਂ, ਲਾਤੇ ਲੋਕਾਂ ਲੋਕਾਂ ਦੇ ਮੂੰਹਾਂ ਨੂੰ ਜਿੰਦੇ ਲਾਤੇ?
ਬਹੁਤ ਜ਼ਿਆਦਾ। ਲਾਤੇ।
ਲੋਕਾਂ ਦੇ ਮੂੰਹਾਂ ਨੂੰ ਜਿੰਦੇ ਲਾਤੇ, ਐਂ ਲਾਈਦੇ ਹੁੰਦੇ ਨੇ। ਅੱਜ ਉਹ ਚੁਗਲੀਆਂ ਨਹੀਂ ਕਰਦੇ ਹੈਗੇ ਮੇਰੀਆਂ, ਚੰਗੀਆਂ ਚੁਗਲੀਆਂ ਤਾਂ ਕਰੋ ਹੁਣ ਕਿ ਉਹ ਮੁੰਡਾ ਕਿਵੇਂ ਸਾਂਭਦਾ ਆਪਣੀ ਮਾਂ ਨੂੰ। ਇਹੋ ਜਿਹੀ ਦੁਨੀਆ ਇਹ ਮਿੱਤਰੋ।